ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਕੌੜੀਆਂ ਪਰ ਸੱਚੀਆਂ ਗੱਲਾਂ। ਮਨ ਤੇ ਮਕਾਨ ਨੂੰ ਸਮੇਂ-ਸਮੇਂ ਤੇ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਘਰ ਵਿੱਚ ਬੇਕਾਰ ਦੀਆਂ ਚੀਜ਼ਾਂ ਤੇ ਮਨ ਵਿੱਚ ਬੇਮਤਲਬ ਦੀਆਂ ਗਲਤਫਹਿਮੀਆਂ ਭਰ ਜਾਂਦੀਆਂ ਨੇ। ਹਰ ਵਾਰ ਇਨਸਾਨ ਬੁਰਾ ਨਹੀਂ ਹੁੰਦਾ, ਕਈ ਵਾਰ ਉਸਦਾ ਸਮਾਂ ਹੀ ਬੁਰਾ ਹੁੰਦਾ ਹੈ। ਸੋ ਕਿਸੇ ਨੂੰ ਗਲਤ ਸਮਝਣ ਤੋਂ ਪਹਿਲਾਂ ਉਸਦੇ ਹਾਲਾਤਾਂ ਨੂੰ ਜਾਣਨ ਦੀ ਕੋਸ਼ਿਸ਼ ਕਰੋ। ਜਿੰਨੀ ਕੋਸ਼ਿਸ਼ ਅਸੀਂ ਚੰਗੇ ਦਿਖਣ ਦੀ ਕਰਦੇ ਹਾਂ, ਜੇਕਰ ਓਨੀ ਹੀ ਕੋਸ਼ਿਸ਼ ਚੰਗੇ ਬਣਨ ਦੀ ਕਰੀਏ ਤਾਂ ਜ਼ਿੰਦਗੀ ਸਵਰ ਜਾਵੇ। ਲੋਕਾਂ ਦੀਆਂ ਗੱਲਾਂ ਨੂੰ ਕਦੇ ਵੀ ਦਿਲ ਤੇ ਨਹੀਂ ਲੈਣਾ ਚਾਹੀਦਾ, ਕਿਉਂਕਿ ਲੋਕ ਤਾਂ ਅਮਰੂਦ ਖਰੀਦਦੇ ਸਮੇਂ ਪੁੱਛਦੇ ਨੇ ਕਿ ਇਹ ਮਿੱਠਾ ਹੈ ਨਾ, ਤੇ ਬਾਅਦ ਵਿੱਚ ਉਸੇ ਅਮਰੂਦ ਤੇ ਨਮਕ ਲਗਾ ਕੇ ਖਾਂਦੇ ਨੇ। ਸਮੱਸਿਆਵਾਂ ਓਨੀਆਂ ਵੱਡੀਆਂ ਨਹੀਂ ਹੁੰਦੀਆਂ ਜਿੰਨੀਆਂ ਅਸੀਂ ਉਹਨਾਂ ਨੂੰ ਮੰਨ ਲੈਂਦੇ ਹਾਂ, ਕਿਉਂਕਿ ਤੁਸੀਂ ਕਦੇ ਸੁਣਿਆ ਕਿ ਹਨੇਰੇ ਨੇ ਸਵੇਰ ਨਾ ਹੋਣ ਦਿੱਤੀ ਹੋਵੇ। ਜਦੋਂ ਅਕਲ ਤੇ ਪਰਦਾ ਪੈਂਦਾ ਹੈ ਤਾਂ ਸਭ ਤੋਂ ਪਹਿਲਾਂ ਸਮਝਾਉਣ ਵਾਲਾ ਹੀ ਬੁਰਾ ਲੱਗਦਾ ਹੈ। ਜਦੋਂ ਮਨ ਉਦਾਸ ਹੁੰਦਾ ਹੈ ਤਾਂ ਜ਼ਿੰਦਗੀ ਇੱਕ ਬੋਝ ਵਰਗੀ ਮਹਿਸੂਸ ਹੋਣ ਲੱਗਦੀ ਹੈ। ਚੰਗਾ ਵਿਵਹਾਰ ਉਸ ਕੀਮਤੀ ਚੀਜ਼ ਨੂੰ ਵੀ ਦਬਾ ਸਕਦਾ ਹੈ ਜਿਸ ਨੂੰ ਪੈਸਿਆਂ ਨਾਲ ਨਾ ਖਰੀਦਿਆ ਜਾ ਸਕੇ। ਪੈਸਾ ਕੇਵਲ ਖੁਸ਼ੀ ਦਾ ਸਾਧਨ ਹੈ। ਪੈਸੇ ਹੋਣ ਨਾਲ ਕੋਈ ਖੁਸ਼ ਹੋਵੇ ਇਹ ਜ਼ਰੂਰੀ ਨਹੀਂ। ਮਹੱਤਵ ਇਨਸਾਨ ਦਾ ਨਹੀਂ, ਉਸਦੇ ਸੁਭਾਅ ਦਾ ਹੁੰਦਾ ਹੈ। ਕੋਈ ਇੱਕ ਪਲ ਵਿੱਚ ਦਿਲ ਜਿੱਤ ਲੈਂਦਾ ਹੈ ਤੇ ਕੋਈ ਸਾਰੀ ਉਮਰ ਇਕੱਠੇ ਰਹਿ ਕੇ ਵੀ ਨਹੀਂ ਜਿੱਤ ਸਕਦਾ। ਜ਼ਿੰਦਗੀ ਬਹੁਤ ਸੌਖੀ ਹੋ ਜਾਂਦੀ ਹੈ ਜਦੋਂ ਸਾਨੂੰ ਪਰਖਣ ਵਾਲੇ ਨਹੀਂ, ਸਗੋਂ ਸਮਝਣ ਵਾਲੇ ਮਿਲ ਜਾਂਦੇ ਹਨ। ਜਦੋਂ ਵੀ ਸਮਾਂ ਮਿਲੇ ਤਾਂ ਦਿਲ ਦੀ ਗੱਲ ਕਹਿ ਦਿਆ ਕਰੋ, ਕਿਉਂਕਿ ਬਹੁਤੇ ਚੁੱਪ ਰਿਸ਼ਤੇ ਵੀ ਜ਼ਿਆਦਾ ਦੇਰ ਨਹੀਂ ਟਿਕਦੇ। ਕੁਝ ਲੋਕ ਆਪਣਾ ਦਰਦ ਅੱਖਾਂ 'ਚੋਂ ਵਹਾ ਦਿੰਦੇ ਨੇ ਤੇ ਕਿਸੇ ਦੇ ਹਾਸਿਆਂ ਵਿੱਚ ਵੀ ਦਰਦ ਲੁਕਿਆ ਹੁੰਦਾ ਹੈ। ਦੋਸਤੋ, ਜੇਕਰ ਵੀਡੀਓ ਚੰਗੀ ਲੱਗ ਰਹੀ ਹੋਵੇ ਤਾਂ ਕਮੈਂਟ 'ਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਤੁਹਾਡੇ ਲਈ ਇੱਕ ਸਵਾਲ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਦਾ ਨਾਂ ਕੀ ਸੀ? ਇੱਛਾ ਤਾਂ ਨਹੀਂ ਸੀ ਕਿਸੇ ਨਾਲ ਦਿਲ ਲਗਾਉਣ ਦੀ, ਪਰ ਜਦੋਂ ਤਕਦੀਰਾਂ ਵਿੱਚ ਹੀ ਦਰਦ ਲਿਖਿਆ ਹੋਵੇ ਤਾਂ ਪਿਆਰ ਕਿਵੇਂ ਨਾ ਹੋਵੇ। ਹਾਲ ਪੁੱਛਣ ਨਾਲ ਕਿਹੜਾ ਹਾਲ ਠੀਕ ਹੋ ਜਾਂਦਾ ਹੈ, ਬਸ ਤਸੱਲੀ ਜਿਹੀ ਹੋ ਜਾਂਦੀ ਹੈ ਕਿ ਇਸ ਭੀੜ ਭਰੀ ਦੁਨੀਆ ਵਿੱਚ ਕੋਈ ਆਪਣਾ ਵੀ ਹੈ। ਸਭ ਕੁਝ ਬਦਲ ਜਾਂਦਾ ਹੈ ਵੱਧਦੀ ਉਮਰ ਦੇ ਨਾਲ। ਪਹਿਲਾਂ ਅਸੀਂ ਜਿੱਦ ਕਰਦੇ ਰਹਿੰਦੇ ਸੀ ਤੇ ਹੁਣ ਸਮਝੌਤੇ ਕਰਦੇ ਹਾਂ।
ਮਿਲ ਜਾਂਦਾ ਹੈ ਪਲ ਦੋ ਪਲ ਲਈ ਸਕੂਨ ਬੰਦ ਅੱਖਾਂ ਦੀ ਬੰਦਗੀ ਵਿੱਚ, ਨਹੀਂ ਤਾਂ ਥੋੜ੍ਹਾ ਬਹੁਤ ਪਰੇਸ਼ਾਨ ਤਾਂ ਹਰ ਇਨਸਾਨ ਹੈ ਆਪਣੀ ਜ਼ਿੰਦਗੀ ਵਿੱਚ। ਸੰਬੰਧਾਂ ਦੇ ਪੰਜ ਕਦਮ ਹੁੰਦੇ ਨੇ: ਦੇਖਣਾ, ਪਸੰਦ ਕਰਨਾ, ਚਾਹੁਣਾ ਤੇ ਪਾ ਲੈਣਾ। ਇਹ ਚਾਰ ਕਦਮ ਬਹੁਤ ਹੀ ਸੌਖੇ ਨੇ, ਸਭ ਤੋਂ ਔਖਾ ਪੰਜਵਾਂ ਕਦਮ ਹੈ, ਉਹ ਹੈ ਨਿਭਾਉਣਾ। ਅੱਜ ਦੀ ਹਕੀਕਤ ਇਹੀ ਹੈ ਕਿ ਤੁਸੀਂ ਸੁਣ ਲਿਆ ਤਾਂ ਸੁਲਝ ਗਏ ਤੇ ਜੇ ਕਿਤੇ ਸੁਣਾ ਦਿੱਤਾ ਤਾਂ ਸਮਝੋ ਤੁਸੀਂ ਉਲਝ ਗਏ। ਆਪਣੀ ਤੁਲਨਾ ਦੂਜਿਆਂ ਨਾਲ ਨਾ ਕਰੋ, ਕਿਉਂਕਿ ਬਾਗ ਦੇ ਹਰ ਫਲ ਦੀ ਖੁਸ਼ਬੂ ਇੱਕੋ ਜਿਹੀ ਨਹੀਂ ਹੁੰਦੀ। ਥੋੜ੍ਹੀ ਫਿਕਰ, ਥੋੜ੍ਹੀ ਕਦਰ ਤੇ ਕਦੇ-ਕਦੇ ਖੈਰ ਖਬਰ, ਇਹਨਾਂ ਹੀ ਛੋਟੀਆਂ-ਛੋਟੀਆਂ ਗੱਲਾਂ ਦਾ ਵੱਡਾ ਅਸਰ ਹੁੰਦਾ ਹੈ। ਉਮਰ ਭਾਵੇਂ ਕੋਈ ਵੀ ਹੋਵੇ, ਜ਼ਿੰਦਗੀ ਹਰ ਰੋਜ਼ ਕੋਈ ਨਾ ਕੋਈ ਸਬਕ ਜ਼ਰੂਰ ਸਿਖਾਉਂਦੀ ਹੈ। ਬਹੁਤ ਸਮਾਂ ਪਿਆ, ਇਹੀ ਵਹਿਮ ਸਭ ਤੋਂ ਵੱਡਾ ਹੈ। ਕਿੱਥੇ ਮਿਲਣਗੇ ਲੋਕ ਸਾਡੇ ਦਿਲ ਦੇ ਮੁਤਾਬਿਕ, ਕੁਝ ਸਾਨੂੰ ਵੀ ਢਲਣਾ ਪਵੇਗਾ ਉਹਨਾਂ ਦੇ ਮੁਤਾਬਿਕ। ਉਧਾਰ ਦਿਓ ਪਰ ਧਿਆਨ ਨਾਲ, ਕਿਉਂਕਿ ਆਪਣੇ ਹੀ ਪੈਸੇ ਫਿਰ ਤੁਹਾਨੂੰ ਬਾਅਦ ਵਿੱਚ ਭਿਖਾਰੀ ਵਾਂਗ ਮੰਗਣੇ ਪੈਣਗੇ। ਲੋਕ ਤੁਹਾਡੇ ਕੋਲ ਉਦੋਂ ਨਹੀਂ ਆਉਂਦੇ ਜਦੋਂ ਤੁਸੀਂ ਦੁਖੀ ਹੁੰਦੇ ਹੋ, ਸਗੋਂ ਉਹ ਤੁਹਾਡੇ ਕੋਲ ਉਦੋਂ ਆਉਂਦੇ ਹਨ ਜਦੋਂ ਉਹ ਖੁਦ ਦੁਖੀ ਹੁੰਦੇ ਹਨ। ਇਹ ਦੁਨੀਆ ਬਹੁਤ ਜ਼ਾਲਮ ਹੈ। ਇਹ ਦਿਲ ਨਾਲ ਫਸਾ ਲੈਂਦੀ ਹੈ ਤੇ ਦਿਮਾਗ ਨਾਲ ਲੁੱਟ ਲੈਂਦੀ ਹੈ। ਜ਼ਿੰਦਗੀ ਵਿੱਚ ਇੱਕ ਗੱਲ ਜ਼ਰੂਰ ਯਾਦ ਰੱਖੋ ਕਿ ਕੋਈ ਹੱਥੋਂ ਖੋਹ ਕੇ ਜ਼ਰੂਰ ਲਿਜਾ ਸਕਦਾ ਹੈ, ਪਰ ਕੋਈ ਨਸੀਬਾਂ 'ਚੋਂ ਖੋਹ ਕੇ ਨਹੀਂ ਲਿਜਾ ਸਕਦਾ। ਰੋਂਦੀਆਂ ਅੱਖਾਂ ਕਦੇ ਝੂਠ ਨਹੀਂ ਬੋਲਦੀਆਂ, ਕਿਉਂਕਿ ਹੰਝੂ ਉਦੋਂ ਹੀ ਆਉਂਦੇ ਨੇ ਜਦੋਂ ਕੋਈ ਆਪਣਾ ਦਰਦ ਦਿੰਦਾ ਹੈ। ਇਨਸਾਨੀਅਤ ਟੈਕਸ ਮੁਕਤ ਹੁੰਦੀ ਹੈ। ਜੇਕਰ ਤੁਹਾਨੂੰ ਕਿਤੇ ਇਨਸਾਨੀਅਤ ਦਿਖਾਉਣ ਦਾ ਮੌਕਾ ਮਿਲੇ ਤਾਂ ਉਸ ਮੌਕੇ ਨੂੰ ਗਵਾਓ ਨਾ। ਇਸ ਜ਼ਿੰਦਗੀ ਵਿੱਚ ਦਰਦ ਕਦੇ ਵੀ ਘੱਟ ਨਹੀਂ ਹੁੰਦੇ, ਬਸ ਸਹਿਣ ਦੀ ਆਦਤ ਬਣ ਜਾਂਦੀ ਹੈ। ਹਰ ਨਜ਼ਰ ਵਿੱਚ ਸੰਭਵ ਨਹੀਂ ਹੁੰਦਾ ਬੇਗੁਨਾਹ ਰਹਿਣਾ, ਬਸ ਵਾਅਦਾ ਇਹ ਕਰੋ ਕਿ ਤੁਸੀਂ ਆਪਣੀਆਂ ਖੁਦ ਦੀਆਂ ਨਜ਼ਰਾਂ ਵਿੱਚ ਬੇਦਾਗ ਰਹੋ। ਕਈ ਵਾਰ ਅਸੀਂ ਧਾਗੇ ਹੀ ਇੰਨੇ ਕਮਜ਼ੋਰ ਚੁਣ ਲੈਂਦੇ ਹਾਂ ਕਿ ਅਸੀਂ ਆਪਣੀ ਸਾਰੀ ਉਮਰ ਗੰਢਾਂ ਬੰਨ੍ਹਣ ਵਿੱਚ ਲੰਘਾ ਦਿੰਦੇ ਹਾਂ।
ਜ਼ਿੰਦਗੀ ਵਿੱਚ ਇੱਕ ਸਾਥੀ ਇੰਨਾ ਚੰਗਾ ਤੇ ਸੱਚਾ ਹੋਣਾ ਚਾਹੀਦਾ ਕਿ ਜਦੋਂ ਅਸੀਂ ਗਲਤ ਹੋਈਏ ਤਾਂ ਉਹ ਸਾਨੂੰ ਸਾਡੀ ਗਲਤੀ ਦੱਸ ਸਕੇ ਤੇ ਜਦੋਂ ਅਸੀਂ ਸਹੀ ਹੋਈਏ ਤਾਂ ਉਹ ਸਾਡੇ ਨਾਲ ਖੜ੍ਹਾ ਰਹੇ। ਸੱਚ ਤਾਂ ਇਹ ਹੈ ਕਿ ਤੁਸੀਂ ਜੋ ਮਰਜ਼ੀ ਕਰ ਲਵੋ, ਇਹ ਦੁਨੀਆ ਤੁਹਾਨੂੰ ਉਦੋਂ ਤੱਕ ਪਿਆਰ ਕਰੇਗੀ ਜਦੋਂ ਤੱਕ ਤੁਹਾਡਾ ਸਮਾਂ ਚੰਗਾ ਹੋਵੇਗਾ। ਗੁਜ਼ਰੇ ਕੱਲ੍ਹ ਨਾਲ ਕੀ ਸ਼ਿਕਾਇਤ ਕਰਨੀ, ਦੁੱਖ ਦੀ ਗੱਲ ਤਾਂ ਇਹ ਹੈ ਕਿ ਗਲਤ ਲੋਕਾਂ ਨਾਲ ਆਪਣਾ ਬਹੁਤ ਸਾਰਾ ਸਮਾਂ ਬਰਬਾਦ ਕੀਤਾ। ਦੋਸਤੀ ਹੋਵੇ ਜਾਂ ਰਿਸ਼ਤੇਦਾਰੀ, ਦੂਰ ਰਹਿਣਾ ਹੀ ਚੰਗਾ ਹੁੰਦਾ ਹੈ, ਕਿਉਂਕਿ ਬਹੁਤਾ ਨੇੜੇ ਆਉਣਾ ਮਿਠਾਸ ਨੂੰ ਖਟਾਸ ਵਿੱਚ ਬਦਲ ਦਿੰਦਾ ਹੈ। ਛੋਟੀ ਉਮਰੇ ਇੱਕ ਵੱਡਾ ਸਬਕ ਸਿੱਖਿਆ ਕਿ ਰਿਸ਼ਤਾ ਸਭ ਨਾਲ ਰੱਖੋ, ਪਰ ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਰਿਸ਼ਤਿਆਂ ਦੀ ਵੀ ਆਪਣੀ ਉਮਰ ਹੁੰਦੀ ਹੈ, ਕੁਝ ਮਰਦੇ ਦਮ ਤੱਕ ਚੱਲਦੇ ਨੇ ਤੇ ਕੁਝ ਜਿਉਂਦੇ ਜੀ ਮਰ ਜਾਂਦੇ ਨੇ। ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ, ਉਹਨਾਂ ਨੂੰ ਵੀ ਰੋਣਾ ਪੈਂਦਾ ਜੋ ਬੇਲੋੜਾ ਦੂਜਿਆਂ ਨੂੰ ਰਵਾਉਂਦੇ ਹਨ। ਕਿਸੇ ਇਨਸਾਨ ਨੂੰ ਐਵੇਂ ਹੀ ਸਵਾਰਥੀ ਨਹੀਂ ਕਿਹਾ ਜਾਂਦਾ, ਉਹ ਆਪਣੀ ਖੁਸ਼ੀ ਨਾਲੋਂ ਦੂਸਰਿਆਂ ਦੇ ਦੁੱਖਾਂ ਦਾ ਆਨੰਦ ਮਾਣਦਾ ਹੈ। ਤੁਹਾਡੀ ਕਾਮਯਾਬੀ ਪਿੱਛੇ ਸਭ ਤੋਂ ਵੱਡੀ ਭੂਮਿਕਾ ਕਿਸੇ ਹੋਰ ਦੀ ਨਹੀਂ, ਤੁਹਾਡੇ ਮਾੜੇ ਸਮੇਂ ਦੀ ਹੀ ਹੈ। ਜੋ ਕੁਝ ਵੀ ਪਿੱਛੇ ਰਹਿ ਗਿਆ, ਉਸ ਦਾ ਸੋਗ ਮਨਾਉਣ ਦੀ ਥਾਂ ਜੋ ਕੁਝ ਤੁਹਾਡੇ ਕੋਲ ਹੈ, ਉਸ ਦਾ ਆਨੰਦ ਲੈਣਾ ਚਾਹੀਦਾ ਹੈ। ਉਡੀਕ ਨਾ ਕਰੋ ਕਿਸੇ ਵੀ ਚੀਜ਼ ਦੀ, ਜਿੰਨੀ ਤੁਸੀਂ ਕਲਪਨਾ ਕਰ ਰਹੇ ਹੋ, ਜ਼ਿੰਦਗੀ ਉਸ ਤੋਂ ਵੀ ਕਿਤੇ ਜ਼ਿਆਦਾ ਤੇਜ਼ੀ ਨਾਲ ਚੱਲ ਰਹੀ ਹੈ। ਇਤਿਹਾਸ ਕਹਿੰਦਾ ਹੈ ਕਿ ਕੱਲ੍ਹ ਸੁੱਖ ਸੀ, ਵਿਗਿਆਨ ਕਹਿੰਦਾ ਹੈ ਕਿ ਕੱਲ੍ਹ ਨੂੰ ਸੁੱਖ ਹੋਵੇਗਾ, ਪਰ ਧਰਮ ਕਹਿੰਦਾ ਹੈ ਕਿ ਜੇ ਮਨ ਸੱਚਾ ਤੇ ਦਿਲ ਚੰਗਾ ਹੋਵੇ ਤਾਂ ਹਰ ਰੋਜ਼ ਸੁੱਖ ਮਿਲਦਾ ਹੈ। ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਸਕੂਨ ਤੇ ਸ਼ਾਂਤੀ ਚਾਹੀਦੀ ਹੈ ਤਾਂ ਦੂਜਿਆਂ ਬਾਰੇ ਸ਼ਿਕਾਇਤ ਕਰਨ ਤੋਂ ਬਿਹਤਰ ਹੈ ਆਪਣੇ ਆਪ ਨੂੰ ਬਦਲ ਲਵੋ, ਕਿਉਂਕਿ ਦੁਨੀਆ ਭਰ ਵਿੱਚ ਗਲੀਚਾ ਵਿਛਾਉਣ ਨਾਲੋਂ ਆਪਣੇ ਪੈਰਾਂ ਵਿੱਚ ਜੁੱਤੀ ਪਾਉਣਾ ਬਿਹਤਰ ਹੈ। ਕਿਸੇ ਨੇ ਕਿੰਨੀ ਵਧੀਆ ਗੱਲ ਕਹੀ ਹੈ ਕਿ ਆਕੜ ਤਾਂ ਹਰ ਕਿਸੇ ਵਿੱਚ ਹੁੰਦੀ ਹੈ, ਝੁਕਦਾ ਤਾਂ ਉਹੀ ਹੈ ਜਿਸ ਨੂੰ ਰਿਸ਼ਤਿਆਂ ਦੀ ਫਿਕਰ ਹੁੰਦੀ ਹੈ। ਰੱਬ ਨੂੰ ਆਪਣਾ ਸਭ ਤੋਂ ਕਰੀਬੀ ਦੋਸਤ ਬਣਾਓ, ਕਿਉਂਕਿ ਇੱਕ ਰੱਬ ਹੀ ਹੈ ਜੋ ਉਦੋਂ ਵੀ ਸਾਥ ਦਿੰਦਾ ਜਦੋਂ ਸਾਰੀ ਦੁਨੀਆ ਤੁਹਾਨੂੰ ਛੱਡ ਜਾਂਦੀ ਹੈ।
ਮਾਰੂਥਲ ਵੀ ਹਰੇ ਹੋ ਜਾਂਦੇ ਨੇ ਜਦੋਂ ਆਪਣਿਆਂ ਨਾਲ ਆਪਣੇ ਖੜ੍ਹੇ ਹੋ ਜਾਂਦੇ ਨੇ। ਖਾਸ ਹੁੰਦੇ ਨੇ ਉਹ ਲੋਕ ਇਸ ਦੁਨੀਆ ਵਿੱਚ ਜੋ ਸਮਾਂ ਆਉਣ 'ਤੇ ਆਪਣਾ ਸਮਾਂ ਦਿੰਦੇ ਨੇ। ਦੋਸਤੋ, ਸਾਡੀ ਅੱਜ ਦੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਓ ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਲਈ ਜੁੜੇ ਰਹੋ ਸਾਡੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।